ਕਿਸੇ ਨੇ ਬੜੇ ਕਮਾਲ ਦੀ ਗੱਲ ਕਹੀ ਹੈ ਕਿ ਲੋਕ ਆਪਣੇ ਚਿਹਰੇ ਨੂੰ ਸਾਫ਼ ਰੱਖਦੇ ਨੇ ਜਿਸ 'ਤੇ ਲੋਕਾਂ ਦੀ ਨਜ਼ਰ ਹੁੰਦੀ ਹੈ, ਪਰ ਆਪਣੇ ਦਿਲ ਅਤੇ ਕਰਮਾਂ ਨੂੰ ਸਾਫ਼ ਰੱਖਣਾ ਭੁੱਲ ਜਾਂਦੇ ਨੇ ਜਿਸ 'ਤੇ ਪਰਮਾਤਮਾ ਦੀ ਨਜ਼ਰ ਹੁੰਦੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਇੱਕ ਬੜੀ ਛੋਟੀ ਜਿਹੀ ਕਹਾਣੀ ਸੁਣਾਉਂਦਾ ਹਾਂ। ਜਿਨ੍ਹਾਂ ਨੇ ਕਹਾਣੀ ਲਿਖੀ ਹੈ, ਉਹਨਾਂ ਨੇ ਕਿਹਾ ਹੈ ਕਿ ਇੱਕ ਦਿਨ ਮੇਰੇ ਘਰ ਦੀ ਡੋਰਬੈਲ ਵੱਜੀ। ਮੈਂ ਦੌੜ ਕੇ ਦਰਵਾਜ਼ਾ ਖੋਲ੍ਹਿਆ ਤਾਂ ਦਰਵਾਜ਼ੇ ਦੇ ਬਾਹਰ ਇੱਕ ਬਹੁਤ ਹੀ ਖੂਬਸੂਰਤ ਦਿਖਾਈ ਦੇਣ ਵਾਲਾ ਵਿਅਕਤੀ ਖੜ੍ਹਿਆ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਹਾਂਜੀ ਭਾਈ ਸਾਹਿਬ, ਦੱਸੋ ਕੋਈ ਕੰਮ ਹੈ? ਇੰਨਾ ਸੁਣ ਕੇ ਉਹ ਸਾਹਮਣੇ ਵਾਲਾ ਵਿਅਕਤੀ ਬੋਲਿਆ ਕਿ ਅੱਛਾ, ਅੱਜ ਮੈਂ ਚੱਲ ਕੇ ਤੇਰੇ ਘਰ ਆਇਆ ਹਾਂ ਤੇ ਤੂੰ ਮੈਨੂੰ ਪਹਿਚਾਨਣ ਤੋਂ ਵੀ ਮਨ੍ਹਾ ਕਰ ਰਿਹਾ ਹੈ। ਮੈਂ ਕਿਹਾ ਕਿ ਮੈਂ ਸਮਝਿਆ ਨਹੀਂ, ਤੁਸੀਂ ਕੌਣ ਹੋ? ਇਸ 'ਤੇ ਉਸ ਵਿਅਕਤੀ ਨੇ ਕਿਹਾ ਕਿ ਮੈਂ ਹਾਂ ਜਿਸ ਨੇ ਤੈਨੂੰ ਸਾਹਿਬ ਬਣਾਇਆ ਹੈ। ਅੱਜ ਤੇਰੇ ਕੋਲ ਗੱਡੀ ਹੈ, ਵੱਡਾ ਘਰ ਹੈ, ਸੁਖੀ ਪਰਿਵਾਰ ਹੈ, ਐਸ਼ੋ ਆਰਾਮ ਹੈ, ਇਹ ਸਭ ਕੁਝ ਮੇਰੇ ਕਰਕੇ ਹੈ। ਉਸ ਦੀ ਗੱਲ ਸੁਣ ਕੇ ਮੈਂ ਥੋੜ੍ਹਾ ਜਿਹਾ ਸਖਤੀ ਨਾਲ ਕਿਹਾ ਕਿ ਕਿਉਂ, ਤੁਸੀਂ ਭਗਵਾਨ ਹੋ? ਤਾਂ ਉਸ ਭਾਈ ਸਾਹਿਬ ਨੇ ਕਿਹਾ ਕਿ ਹਾਂ, ਮੈਂ ਭਗਵਾਨ ਹੀ ਹਾਂ। ਤੂੰ ਕਹਿੰਦਾ ਸੀ ਨਾ ਕਿ ਨਜ਼ਰ 'ਚ ਰਹਿੰਦੇ ਹੋ, ਨਜ਼ਰ ਨਹੀਂ ਆਉਂਦੇ, ਲੋ ਅੱਜ ਮੈਂ ਨਜ਼ਰ ਆ ਹੀ ਗਿਆ। ਅੱਜ ਪੂਰਾ ਦਿਨ ਤੂੰ ਮੈਨੂੰ ਦੇਖ ਸਕਦਾ ਏਂ, ਹੋਰ ਕੋਈ ਨਹੀਂ ਦੇਖ ਸਕਦਾ, ਸਿਰਫ ਤੂੰ ਹੀ ਦੇਖ ਸਕਦਾ ਏਂ। ਅੱਜ ਪੂਰਾ ਦਿਨ ਮੈਂ ਤੇਰੇ ਨਾਲ ਹਾਂ। ਮੈਂ ਉਸ ਵਿਅਕਤੀ ਨਾਲ ਅਜੇ ਗੱਲ ਕਰ ਹੀ ਰਿਹਾ ਸੀ ਕਿ ਇੰਨੇ ਵਿੱਚ ਪਿੱਛੋਂ ਮੇਰੀ ਮਾਂ ਨੇ ਆਵਾਜ਼ ਦਿੱਤੀ ਕਿ ਤੂੰ ਦਰਵਾਜ਼ੇ 'ਤੇ ਖੜ੍ਹਾ ਕੀ ਕਰ ਰਿਹਾ ਹੈ, ਅੰਦਰ ਆ ਜਾ, ਉੱਥੇ ਕੋਈ ਨਹੀਂ ਹੈ। ਮੈਂ ਡਰ ਗਿਆ, ਸਹਿਮ ਗਿਆ ਕਿ ਮੇਰੀ ਮਾਂ ਨੂੰ ਦਿਖਾਈ ਕਿਉਂ ਨਹੀਂ ਦੇ ਰਿਹਾ। ਬਿਨਾਂ ਦੇਰੀ ਤੋਂ ਮੈਂ ਅੰਦਰ ਆਇਆ। ਅੰਦਰ ਆ ਕੇ ਸੋਫੇ 'ਤੇ ਬੈਠਿਆ ਤਾਂ ਕੀ ਦੇਖਦਾ ਹਾਂ ਕਿ ਬਾਹਰ ਖੜ੍ਹਾ ਵਿਅਕਤੀ ਮੇਰੇ ਨਾਲ ਬੈਠਾ ਹੈ। ਮੈਂ ਸੋਚਿਆ ਕਿ ਇਹ ਤਾਂ ਸੱਚਮੁੱਚ ਹੀ ਭਗਵਾਨ ਹੈ। ਇੰਨੇ ਵਿੱਚ ਮੇਰੀ ਮਾਂ ਚਾਹ ਦਾ ਕੱਪ ਲੈ ਕੇ ਆ ਗਈ। ਮੈਂ ਚਾਹ ਦਾ ਘੁੱਟ ਭਰ ਕੇ ਉੱਚੀ ਰੌਲਾ ਪਾਇਆ, ਜੋ ਕਿ ਮੇਰੀ ਆਦਤ ਸੀ, ਕਿ ਮਾਂ, ਇਹ ਕਿਹੋ ਜਿਹੀ ਚਾਹ ਬਣਾਈ ਹੈ, ਇੰਨੀ ਚੀਨੀ ਕਿਉਂ ਪਾ ਦਿੱਤੀ? ਉਸੇ ਟਾਈਮ ਮੈਂ ਦੇਖਿਆ ਕਿ ਉਹ ਸਾਹਮਣੇ ਵਾਲਾ ਵਿਅਕਤੀ ਮੈਨੂੰ ਦੇਖ ਰਿਹਾ ਹੈ। ਮੈਂ ਉਹਨਾਂ ਦੀ ਨਜ਼ਰ ਵਿੱਚ ਸੀ। ਅਚਾਨਕ ਮੈਨੂੰ ਖਿਆਲ ਆਇਆ ਕਿ ਜੇਕਰ ਇਹ ਵਿਅਕਤੀ ਭਗਵਾਨ ਹੈ ਤਾਂ ਇਹ ਮੇਰੇ ਬਾਰੇ ਕੀ ਸੋਚੇਗਾ ਕਿ ਮਾਂ ਨਾਲ ਇਸ ਤਰ੍ਹਾਂ ਗੱਲ ਕਰੀਦੀ ਹੈ, ਕਿਵੇਂ ਆਪਣੀ ਮਾਂ ਨੂੰ ਉੱਚੀ ਉੱਚੀ ਬੋਲ ਰਿਹਾ ਹੈ। ਮੈਂ ਸੋਚਾਂ ਵਿੱਚ ਪੈ ਗਿਆ। ਮੈਂ ਕੁਝ ਸੰਭਲਿਆ ਤੇ ਮੈਂ ਪਿਆਰ ਨਾਲ ਕਿਹਾ, ਮਾਂ, ਚਾਹ ਠੀਕ ਹੈ, ਕੋਈ ਬਾਤ ਨਹੀਂ, ਮੈਂ ਪੀ ਲਵਾਂਗਾ। ਫਿਰ ਮੈਂ ਚਾਹ ਪੀ ਲਈ ਤੇ ਮੈਂ ਉੱਠ ਕੇ ਨਹਾਉਣ ਲਈ ਤੁਰਨ ਲੱਗਿਆ ਤਾਂ ਮੈਂ ਦੇਖਿਆ ਉਹ ਸਾਹਮਣੇ ਵਾਲਾ ਵਿਅਕਤੀ ਮੇਰੇ ਨਾਲ ਹੀ ਆਉਣ ਲੱਗਿਆ। ਮੈਂ ਦੋਵੇਂ ਹੱਥ ਜੋੜ ਕੇ ਕਿਹਾ, ਮੈਨੂੰ ਬਖਸ਼ ਦਿਓ, ਮੈਨੂੰ ਨਹਾਉਣਾ ਹੈ, ਮੈਂ ਤਿਆਰ ਹੋਣਾ ਹੈ। ਫਿਰ ਮੈਂ ਤਿਆਰ ਹੋ ਕੇ ਆਇਆ, ਪੂਜਾ ਪਾਠ ਕਰਨ ਲੱਗਿਆ ਤਾਂ ਉਹ ਵੀ ਮੇਰੇ ਨਾਲ ਸੀ। ਉਹ ਸਿਰਫ ਮੈਨੂੰ ਹੀ ਦਿਖਾਈ ਦੇ ਰਿਹਾ ਸੀ। ਮੈਂ ਬੜੇ ਮਨ ਨਾਲ ਪੂਜਾ ਪਾਠ ਅਰਾਧਨਾ ਕੀਤੀ ਕਿ ਅੱਜ ਤਾਂ ਪਰਮਾਤਮਾ ਮੇਰੇ ਨਾਲ ਹੈ। ਮੈਂ ਇਮਾਨਦਾਰੀ ਨਾਲ ਪੂਜਾ ਕੀਤੀ। ਉਸ ਤੋਂ ਬਾਅਦ ਮੈਂ ਬਾਹਰ ਨਿਕਲਿਆ, ਕਾਰ 'ਚ ਬੈਠਿਆ ਤਾਂ ਉਹ ਭਾਈ ਸਾਹਿਬ ਵੀ ਨਾਲ ਵਾਲੀ ਸੀਟ 'ਤੇ ਮੇਰੇ ਨਾਲ ਬੈਠੇ ਸਨ।
ਗੱਡੀ ਹਾਲੇ ਥੋੜ੍ਹੀ ਜਿਹੀ ਦੂਰ ਹੀ ਗਈ ਸੀ ਕਿ ਮੈਨੂੰ ਫੋਨ ਆ ਗਿਆ। ਮੇਰੀ ਆਦਤ ਸੀ ਕਿ ਮੈਂ ਗੱਡੀ ਚਲਾਉਂਦੇ ਚਲਾਉਂਦੇ ਹੀ ਫੋਨ ਸੁਣਦਾ ਸੀ। ਮੈਂ ਕਾਲ ਰਿਸੀਵ ਕਰਨ ਵਾਲਾ ਹੀ ਸੀ ਕਿ ਮੈਨੂੰ ਲੱਗਿਆ ਕਿ ਭਗਵਾਨ ਮੇਰੇ ਨਾਲ ਬੈਠਾ ਹੈ, ਮੈਨੂੰ ਡਾਂਟ ਦੇਣਗੇ ਕਿ ਕੀ ਕਰ ਰਿਹਾ ਹੈ। ਫਿਰ ਮੈਂ ਗੱਡੀ ਸਾਈਡ 'ਤੇ ਲਗਾਈ, ਸਾਰੇ ਨਿਯਮ ਕਾਇਦੇ ਫਾਲੋ ਕੀਤੇ ਅਤੇ ਫੋਨ 'ਤੇ ਗੱਲ ਕੀਤੀ। ਸਾਹਮਣੇ ਤੋਂ ਜਿਹੜੀ ਕਾਲ ਆਈ ਸੀ, ਉਹ ਕੋਈ ਮੇਰੇ ਕੰਮ ਨਾਲ ਸੰਬੰਧਿਤ ਸੀ ਅਤੇ ਕਿਸੇ ਡੀਲ ਦੇ ਬਾਰੇ ਗੱਲ ਕਰਨੀ ਸੀ। ਮੈਂ ਪੁੱਛਣ ਵਾਲਾ ਹੀ ਸੀ ਕਿ ਇਸ ਦੇ ਵਿੱਚ ਮੈਨੂੰ ਉੱਪਰੋਂ ਕੀ ਮਿਲੇਗਾ, ਪਰ ਮੈਂ ਪਰਮਾਤਮਾ ਦੇ ਨਾਲ ਬੈਠੇ ਹੋਣ ਕਰਕੇ ਉੱਪਰ ਵਾਲੇ ਪੈਸੇ ਦੀ ਗੱਲ ਨਹੀਂ ਕੀਤੀ ਅਤੇ ਮੈਂ ਇਹ ਕਿਹਾ ਕਿ ਕੋਈ ਗੱਲ ਨਹੀਂ, ਬਾਅਦ ਵਿੱਚ ਮਿਲ ਲੈਣਾ, ਦਫ਼ਤਰ ਵਿੱਚ ਆ ਕੇ ਉੱਥੇ ਬਹਿ ਕੇ ਗੱਲ ਕਰ ਲਵਾਂਗੇ, ਪੈਸੇ ਦੀ ਕੋਈ ਗੱਲ ਹੀ ਨਹੀਂ ਹੋਈ। ਦਫ਼ਤਰ ਪਹੁੰਚਿਆ ਤਾਂ ਦਫ਼ਤਰ ਵਿੱਚ ਮੈਂ ਅਕਸਰ ਸਟਾਫ ਨੂੰ ਕਈ ਵਾਰ ਬੁਰਾ ਭਲਾ ਬੋਲ ਦਿੰਦਾ ਸੀ, ਕਈ ਵਾਰ ਗੁੱਸੇ ਵਿੱਚ ਗਾਲਾਂ ਵੀ ਕੱਢ ਦਿੰਦਾ ਸੀ, ਪਰ ਮੈਂ ਉਸ ਦਿਨ ਅਜਿਹਾ ਕੁਝ ਨਹੀਂ ਕੀਤਾ ਕਿਉਂਕਿ ਮੈਂ ਪਰਮਾਤਮਾ ਦੀ ਨਜ਼ਰ ਵਿੱਚ ਸੀ। ਮੈਂ ਕਿਸੇ ਦੇ ਨਾਲ ਵੀ ਬੁਰਾ ਵਰਤਾਵ ਨਹੀਂ ਕੀਤਾ, ਕਿਸੇ ਦੇ ਨਾਲ ਵੀ ਗੁੱਸਾ ਨਹੀਂ ਕੀਤਾ, ਸਾਰਿਆਂ ਦੇ ਨਾਲ ਸ਼ਾਂਤੀ ਨਾਲ ਗੱਲ ਕੀਤੀ, ਪਿਆਰ ਨਾਲ ਗੱਲ ਕੀਤੀ। ਸਾਰੇ ਲੋਕ ਬੜੇ ਹੈਰਾਨ ਸਨ ਕਿ ਅੱਜ ਸਰ ਨੂੰ ਕੀ ਹੋ ਗਿਆ, ਬੜੇ ਹੀ ਸ਼ਾਂਤ ਦਿਖਾਈ ਦੇ ਰਹੇ ਨੇ। ਪੂਰਾ ਦਿਨ ਇਸੇ ਤਰ੍ਹਾਂ ਚੰਗੇ ਚੰਗੇ ਕੰਮ ਕਰਦੇ ਬੀਤ ਗਿਆ। ਨਾ ਮੇਰੇ ਅੰਦਰ ਕਾਮ ਆਇਆ, ਨਾ ਲੋਭ ਆਇਆ, ਨਾ ਕੋਈ ਹੋਰ ਵਿਕਾਰ ਪੈਦਾ ਹੋਇਆ, ਕਿਉਂਕਿ ਮੈਂ ਉਸ ਦਿਨ ਪਰਮਾਤਮਾ ਦੀ ਨਜ਼ਰ ਵਿੱਚ ਸੀ। ਸ਼ਾਮ ਹੋਈ ਤਾਂ ਦਫ਼ਤਰ ਤੋਂ ਘਰ ਜਾਣ ਲਈ ਗੱਡੀ ਵਿੱਚ ਬੈਠਿਆ। ਮੈਂ ਘਰ ਆਇਆ ਤਾਂ ਉਹ ਵੀ ਘਰ ਆ ਗਏ। ਟੇਬਲ 'ਤੇ ਡਿਨਰ ਤਿਆਰ ਸੀ। ਮਾਂ ਨੇ ਸਾਰਾ ਕੁਝ ਬਣਾ ਕੇ ਰੱਖਿਆ ਹੋਇਆ ਸੀ। ਮੈਂ ਦੇਖਿਆ ਕਿ ਉਹ ਵੀ ਮੇਰੇ ਨਾਲ ਟੇਬਲ 'ਤੇ ਬੈਠੇ ਨੇ। ਜ਼ਿੰਦਗੀ 'ਚ ਪਹਿਲੀ ਵਾਰ ਮੈਂ ਪਰਮਾਤਮਾ ਨੂੰ ਕਿਹਾ ਕਿ ਹੇ ਪਰਮਾਤਮਾ, ਪਹਿਲੀ ਰੋਟੀ ਤੁਸੀਂ ਖਾਓ। ਉਹਨਾਂ ਨੇ ਇੱਕ ਬੁਰਕੀ ਤੋੜੀ। ਉਸ ਤੋਂ ਬਾਅਦ ਮੈਂ ਰੋਟੀ ਖਾਣੀ ਸ਼ੁਰੂ ਕਰ ਦਿੱਤੀ। ਖਾਣਾ ਖਾਣ ਤੋਂ ਬਾਅਦ ਮਾਂ ਨੇ ਕਿਹਾ ਕਿ ਤੂੰ ਅੱਜ ਖਾਣੇ ਵਿੱਚ ਕੋਈ ਕਮੀ ਨਹੀਂ ਕੱਢੀ, ਅੱਜ ਤੂੰ ਕਿਹਾ ਨਹੀਂ ਕਿ ਨਮਕ ਘੱਟ ਹੈ ਜਾਂ ਮਿਰਚ ਤੇਜ਼ ਹੈ, ਕੀ ਗੱਲ ਅੱਜ ਕੀ ਹੋਇਆ, ਸੂਰਜ ਪੱਛਮ ਤੋਂ ਨਿਕਲਿਆ ਹੈ? ਮੈਂ ਮਾਂ ਨੂੰ ਕਿਹਾ, ਨਹੀਂ ਮਾਂ, ਸੂਰਜ ਤਾਂ ਅੱਜ ਵੀ ਉੱਥੋਂ ਹੀ ਨਿਕਲਿਆ ਸੀ, ਪਰ ਅੱਜ ਮੈਂ ਭੋਜਨ ਨਹੀਂ ਕੀਤਾ, ਅੱਜ ਤਾਂ ਮੈਂ ਪ੍ਰਸ਼ਾਦ ਖਾਇਆ ਹੈ ਅਤੇ ਪ੍ਰਸ਼ਾਦ ਦੇ ਵਿੱਚ ਕਦੇ ਕਮੀ ਥੋੜ੍ਹਾ ਕੱਢੀ ਜਾਂਦੀ ਹੈ। ਮੇਰੀ ਮਾਂ ਲਈ ਇਹ ਇੱਕ ਸਰਪ੍ਰਾਈਜ਼ ਸੀ, ਉਹ ਬਹੁਤ ਖੁਸ਼ ਹੋਈ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਬਾਹਰ ਘੁੰਮਿਆ ਅਤੇ ਸੌਣ ਲਈ ਆਪਣੇ ਕਮਰੇ ਵਿੱਚ ਆ ਗਿਆ। ਮੈਂ ਦੇਖਿਆ ਕਿ ਉਹ ਮੇਰੇ ਤੋਂ ਪਹਿਲਾਂ ਮੇਰੇ ਕਮਰੇ ਵਿੱਚ ਮੌਜੂਦ ਸਨ। ਉਹਨਾਂ ਨੇ ਮੇਰੇ ਸਿਰ 'ਤੇ ਹੱਥ ਫੇਰਿਆ ਅਤੇ ਕਿਹਾ ਕਿ ਤੈਨੂੰ ਅੱਜ ਸਕੂਨ ਦੀ ਨੀਂਦ ਆਵੇਗੀ, ਅਤੇ ਸੱਚਮੁੱਚ ਹੀ ਮੈਨੂੰ ਸਕੂਨ ਦੀ ਨੀਂਦ ਆ ਗਈ। ਫਿਰ ਅਚਾਨਕ ਹੀ ਮੈਨੂੰ ਮੇਰੀ ਮਾਂ ਦੀ ਆਵਾਜ਼ ਸੁਣਾਈ ਦਿੱਤੀ। ਮੇਰੀ ਨੀਂਦ ਖੁੱਲ੍ਹ ਗਈ ਅਤੇ ਮੈਨੂੰ ਉਸ ਟਾਈਮ ਪਤਾ ਲੱਗਿਆ ਕਿ ਓਹੋ, ਇਹ ਤਾਂ ਇੱਕ ਸੁਪਨਾ ਸੀ। ਮੈਂ ਗਹਿਰੀ ਨੀਂਦ ਵਿੱਚ ਸੀ ਅਤੇ ਇੱਕ ਸੁਪਨਾ ਦੇਖ ਰਿਹਾ ਸੀ, ਪਰ ਸੱਚ ਤਾਂ ਇਹ ਹੈ ਕਿ ਮੈਂ ਜੀਵਨ ਦੀ ਗਹਿਰੀ ਨੀਂਦ ਵਿੱਚ ਸੀ। ਉਸ ਸੁਪਨੇ ਨੇ ਮੈਨੂੰ ਅੱਜ ਜਗਾ ਦਿੱਤਾ ਸੀ, ਇੱਕ ਅਜਿਹਾ ਸੁਪਨਾ ਜਿਸ ਨੇ ਮੈਨੂੰ ਝੰਜੋੜ ਕੇ ਰੱਖ ਦਿੱਤਾ ਸੀ ਅਤੇ ਮੈਨੂੰ ਇਹ ਦੱਸਿਆ ਸੀ ਕਿ ਅਸੀਂ ਹਮੇਸ਼ਾ ਪਰਮਾਤਮਾ ਦੀ ਨਜ਼ਰ ਵਿੱਚ ਹਾਂ, ਸਾਨੂੰ ਹਮੇਸ਼ਾ ਹੀ ਚੰਗੇ ਕੰਮ ਕਰਨੇ ਚਾਹੀਦੇ ਨੇ।
ਦੋਸਤੋ, ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸੱਚਮੁੱਚ ਹੀ ਅਸੀਂ ਗਹਿਰੀ ਨੀਂਦ ਵਿੱਚ ਸੌ ਰਹੇ ਹੁੰਦੇ ਹਾਂ, ਵਿਕਾਰਾਂ ਵਿੱਚ ਘਿਰੇ ਹੋਏ ਹੁੰਦੇ ਹਾਂ ਤੇ ਜੇਕਰ ਕੋਈ ਅਜਿਹਾ ਸੁਪਨਾ ਆ ਜਾਵੇ ਜਿਹੜਾ ਸਾਨੂੰ ਗਹਿਰੀ ਨੀਂਦ ਤੋਂ ਜਗਾ ਦੇਵੇ, ਤਾਂ ਫਿਰ ਇਹ ਕਹਾਣੀ ਹੀ ਅੱਜ ਇੱਕ ਸੁਪਨਾ ਹੈ ਜੋ ਤੁਹਾਨੂੰ ਉਸ ਗਹਿਰੀ ਨੀਂਦ ਤੋਂ ਜਗਾ ਸਕਦਾ ਹੈ। ਯਾਦ ਰੱਖੋ, ਤੁਸੀਂ ਹਮੇਸ਼ਾ ਉਸ ਦੀ ਨਜ਼ਰ ਵਿੱਚ ਹੋ। ਆਪਣੀ ਮਿਹਨਤ ਅਤੇ ਉੱਪਰ ਵਾਲੇ ਦੇ ਆਸ਼ੀਰਵਾਦ ਨਾਲ ਕੁਝ ਅਜਿਹਾ ਕਰ ਦਿਓ ਕਿ ਦੁਨੀਆ ਵੀ ਫਿਰ ਉਹ ਕਰਨ ਲਈ ਸੋਚਣ ਲੱਗ ਜਾਵੇ। ਅਜਿਹੀਆਂ ਹੋਰ ਸੁੰਦਰ ਕਹਾਣੀਆਂ ਦੇ ਲਈ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਜਲਦ ਕਿਸੇ ਹੋਰ ਕਹਾਣੀ ਵਿੱਚ ਮਿਲਦੇ ਹਾਂ। ਸ਼ੁਕਰੀਆ ਦੋਸਤੋ।